ਚੋਣ ਕਮਿਸ਼ਨ ਨੇ ਲੋਕ ਸਭਾ ਚੋਣਾਂ ਦੇ ਤੀਜੇ ਪੜਾਅ ਵਿੱਚ ਪਾਈਆਂ ਗਈਆਂ ਵੋਟਾਂ ਦੇ ਅੰਤਿਮ ਅੰਕੜੇ ਜਾਰੀ ਕਰ ਦਿੱਤੇ ਨੇ। ਇਸ ਪੜਾਅ ਵਿੱਚ ਕੁੱਲ ਪੈਂਹਠ ਦਸ਼ਮਲਵ ਛੇ ਅੱਠ ਫੀਸਦ ਵੋਟਾਂ ਪਈਆਂ। ਇਹਨਾਂ ਵਿੱਚ ਤਕਰੀਬਨ ਛਿਆਹਠ ਦਸ਼ਮਲਵ ਅੱਠ ਨੌਂ ਫੀਸਦ ਮਰਦ, ਚੌਂਹਠ ਦਸ਼ਮਲਵ ਚਾਰ ਇੱਕ ਫੀਸਦ ਮਹਿਲਾ ਅਤੇ ਪੱਚੀ ਦਸ਼ਮਲਵ ਦੋ ਫੀਸਦ ਟਰਾਂਸਜੈਂਡਰ ਵੋਟਰ ਸ਼ਾਮਲ ਨੇ। ਤੀਜੇ ਪੜਾਅ ਵਿੱਚ ਦਸ ਸੂਬਿਆਂ ਅਤੇ ਇੱਕ ਕੇਂਦਰ ਸ਼ਾਸਤ ਪ੍ਰਦੇਸ਼ ਦੀਆਂ ਤਰਿਆਨਵੇਂ ਲੋਕ ਸਭਾ ਸੀਟਾਂ ਤੇ ਵੋਟ ਪਾਏ ਗਏ। ਇਹਨਾਂ ਵਿੱਚ ਗੁਜਰਾਤ ਦੀਆਂ ਪੱਚੀ, ਕਰਨਾਟਕ ਚੌਦਾਂ, ਮਹਾਰਾਸ਼ਟਰ ਗਿਆਰਾਂ, ਉੱਤਰ ਪ੍ਰਦੇਸ਼ ਦਸ, ਮੱਧ ਪ੍ਰਦੇਸ਼ ਨੌਂ, ਛੱਤੀਸਗੜ੍ਹ ਦੀਆਂ ਸੱਤ, ਬਿਹਾਰ ਪੰਜ, ਅਸਾਮ ਅਤੇ ਪੱਛਮੀ ਬੰਗਾਲ ਦੀਆਂ ਚਾਰ ਚਾਰ, ਗੋਆ ਅਤੇ ਦਾਦਰਾ ਨਗਰ ਹਵੇਲੀ ਤੇ ਦਮਨ ਦੀਵ ਦੀਆਂ ਦੋ ਦੋ ਸੀਟਾਂ ਸ਼ਾਮਲ ਨੇ। ਤੀਜੇ ਗੇੜ ਦੀ VOTING ਖਤਮ ਹੋਣ ਨਾਲ ਵੀਹ ਸੂਬਿਆਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਦੋ ਸੌ ਤਿਰਾਸੀ ਲੋਕ ਸਭਾ ਸੀਟਾਂ ਲਈ ਵੋਟਾਂ ਪਾਉਣ ਦਾ ਕੰਮ ਮੁਕੰਮਲ ਹੋ ਗਿਆ ਏ। ਇਸ ਪੜਾਅ ਵਿੱਚ ਕੁੱਲ ਇੱਕ ਹਜ਼ਾਰ ਤਿੰਨ ਸੌ ਇਕੱਤੀ ਉਮੀਦਵਾਰ ਮੈਦਾਨ ਵਿੱਚ ਨੇ।